ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂ। ਅੱਜ ਮੀਂਹ ਬਹੁਤ ਜ਼ਿਆਦਾ ਤੇਜ਼ ਪੈਂਦਾ ਬਾਹਰ, ਸ਼ੇਰਾ ਸਵੇਰੇ ਹੀ ਬਾਹਰ ਨਿਕਲ ਗਿਆ। ਤੇ ਅੱਜ ਬਣਾਵਾਂਗੇ ਪਕੌੜੇ, ਜੇ ਬਣਾਏ ਤਾਂ ਠੀਕ ਆ, ਨਹੀਂ ਤਾਂ ਆਪਾਂ ਬਾਹਰ ਖਾਣ ਜਾਵਾਂਗੇ। ਆਪ ਤਾਂ ਮੈਨੂੰ ਆਉਂਦੇ ਨਹੀਂ ਬਣਾਉਣੇ ਵੈਸੇ, ਤਕਰੀਬਨ ਤਾਂ ਬਾਹਰ ਹੀ ਜਾਵਾਂਗੇ। ਵੈਸੇ ਹੋ ਵੀ ਸਕਦਾ ਬਣਾ ਵੀ ਲਈਏ ਤੁੱਕੇ ਜਿਹੇ ਨਾਲ। ਤੇ ਤੁਸੀਂ ਵੀਡੀਓ ਵਿੱਚ ਐਂਡ ਤੱਕ ਜਰੂਰ ਬਣੇ ਰਹੋ, ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੂਗੀ। ਆਹ ਦੇਖੋ ਸ਼ੇਰ ਸਿੰਘ ਸਾਡਾ। ਜੀ ਆਏ ਸੀ ਪੰਪ ਤੇ, ਸਰਦਾਰ ਜੀ ਨੇ ਬਣਾ ਲਈ ਚਾਹ। ਤੇ ਆਹ ਮੌਸਮ ਦੇਖੋ ਬਾਹਰ ਤੁਸੀਂ, ਆਹ ਸਰਦਾਰ ਜੀ ਦੇਖੋ ਸਾਡੇ। ਆਹ ਦੇਖੋ ਹਾਲ ਸਾਡੇ ਸ਼ਹਿਰ ਦਾ। ਮੀਂਹ ਪੈ ਜਾਵੇ ਤਾਂ ਨਜ਼ਾਰਾ ਨਜ਼ਾਰਾ ਹੋ ਜਾਂਦਾ ਸੀ, ਸਵਿਮਿੰਗ ਪੂਲ ਬਣ ਜਾਂਦਾ ਆ। ਆਹ ਪੰਪ ਆ ਸਾਡਾ, ਸਾਡੇ ਸਰਦਾਰ ਜੀ ਆਹ ਬਣਾਉਂਦੇ ਚਾਹ। ਚਾਹ ਪੀ ਕੇ ਚੱਲਦੇ ਆ ਹੁਣ ਆਪਾਂ ਘਰ ਨੂੰ। ਅੱਜ ਬਣਨ ਲੱਗੇ ਪਕੌੜੇ। ਆ ਸਾਡਾ ਸ਼ੇਰਾ ਦੇਖੋ ਕੀ ਕਰਦਾ। ਆਹ ਦੇਖੋ, ਲੈ, ਲੇਸ ਪਾਰਟੀ ਚੱਲਦੀ ਹੈ ਜੀ। ਸ਼ੇਰੇ, ਹਾਂਜੀ, ਦੇਖੋ ਕਿੱਦਾਂ ਮੂੰਹ ਲੇਸ ਨਾਲ ਭਰਿਆ, ਬੰਦਾ ਖਤਰਨਾਕ ਆ। ਪਕੌੜੇ ਬਣਾਉਂਦੇ ਆ ਤੇ ਅੱਜ ਪਕੌੜੇ ਬਣੂਗੇ ਮਿਕਸ ਆਲੂ ਤੇ ਪਿਆਜ਼ ਵਾਲੇ। ਸਾਡੇ ਆਲੂ ਪਿਆਜ਼ ਰੈਡੀ ਆ, ਬਸ ਬਣਾਉਂਦੇ ਆ, ਤੁਹਾਨੂੰ ਵੀ ਦਿਖਾਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੈਨੂੰ ਵੈਸੇ ਬਣਾਉਣੇ ਬਣਾਉਣੇ ਤਾਂ ਨਹੀਂ ਆਉਂਦੇ, ਬਣਾਉਣੇ ਤਾਂ ਮੇਰੀ ਸਰਦਾਰਨੀ ਆ। ਤੇ ਮੈਂ ਤਾਂ ਵੀਡੀਓ ਬਣਾਉਣੀ ਆ, ਮਾੜਾ ਮੋਟਾ ਹੱਥ ਜਮਾ ਲਾਂਗੇ, ਹੌਲੀ ਹੌਲੀ ਸਿੱਖ ਲਾਂਗੇ ਪਕੌੜੇ ਬਣਾਉਣੇ ਵੀ। ਚਲੋ ਬਣਾਉਂਦੇ ਆ ਫਿਰ, ਦੇਖੋ, ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਫੇਰ ਆ ਦੇਖੋ, ਬਣ ਰਹੇ ਸਾਡੇ ਪਕੌੜਿਆਂ ਦਾ ਸਮਾਨ ਕੱਟ ਹੋ ਰਿਹਾ, ਆਲੂ ਤੇ ਪਿਆਜ਼। ਆ ਦੇਖੋ, ਸ਼ੇਰ ਨੇ ਫੋਨ ਇੱਥੇ ਹੀ ਰੱਖਤਾ। ਤੇਰੇ ਫੋਨ ਤੇ ਪਕੌੜੇ ਬਣਾ ਲਈਏ। ਕੀ ਆ? ਤੇਰਾ ਫੋਨ ਉਹ ਪਿਆ, ਆ ਪਿਆ ਤੇਰਾ ਫੋਨ, ਉਹ ਪਿਆ ਤੇਰਾ ਫੋਨ ਪਾਪਾ। ਆ ਦੇ, ਆ ਲਓ ਆਪਣਾ ਫੋਨ ਲੈ ਲਓ। ਬਸ, ਉਹ ਵੀ ਐਪਲ ਦਾ ਹੀ ਆ ਬਾਬੂ।
ਚਲਾ ਕੇ ਦੇ ਦੋ।
ਨਹੀਂ, ਇਹ ਜ਼ਿਆਦਾ ਬਰੀਕ ਨਹੀਂ ਕੱਟਦੇ ਪਏ? ਬਰੀਕ ਕੱਟਣੇ ਆ? ਪਨੀਰ ਲੈ ਕੇ ਆਈਏ? ਮੀਂਹ ਬਹੁਤ ਪੈਂਦਾ, ਪਰ ਜਾ ਨਹੀਂ ਹੋਣਾ ਬਾਹਰ ਮੇਰੇ ਤੋਂ।
ਇਹ ਮਟੀਰੀਅਲ ਆਪਣਾ ਕੱਟ ਹੋ ਗਿਆ ਸਾਰਾ, ਸਰਦਾਰਨੀ ਨੇ ਕੱਟ ਤਾ ਸਾਰਾ ਸਮਾਨ। ਤੇ ਹੁਣ ਬਣਾਉਂਦੇ ਆ ਪਕੌੜੇ, ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ ਸ਼ੇਰਾ, ਸ਼ੇਰਾ ਖੱਪ ਬਹੁਤ ਕਰਦਾ। ਦੇਖਦੇ ਆ। ਅੱਛਾ, ਬੇਸਣ ਆ ਨਾ ਸਰਦਾਰਨੀ? ਆਹ ਕੀ ਆ?
ਧਨੀਆ ਕੁੱਟਿਆ ਸੁੱਕਾ।
ਅੱਛਾ, ਧਨੀਆ। ਆਹ ਆਪਣਾ ਆ ਗਿਆ ਨੂਣ, ਮਿਰਚ, ਮਸਾਲੇ ਤੇ ਪਕੌੜੇ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਵੀ ਵੀਡੀਓ ਸ਼ੇਅਰ ਕਰਦੇ ਆ। ਬਣੇ ਰਹੋ ਐਂਡ ਤੱਕ ਵੀਡੀਓ 'ਚ, ਬਹੁਤ ਵਧੀਆ ਲੱਗਣੀ ਤੁਹਾਨੂੰ ਵੀਡੀਓ। ਸ਼ੇਰਾ ਖੱਪ ਬਹੁਤ ਕਰਦਾ। ਸ਼ੇਰਾ ਉਹ ਉੱਧਰ ਗਿਆ ਹੈ। ਸ਼ੇਰੇ, ਸ਼ੇਰੇ, ਸ਼ੇਰਾ ਆਪਣੀ ਅਲਮਾਰੀ ਖੋਲ੍ਹ ਕੇ ਬੈਠਾ ਵਾ, ਬੜਾ ਖੱਪੀ ਹੈ ਇਹ। ਮਟੀਰੀਅਲ ਪੈ ਗਿਆ ਸਾਰਾ। ਹਲਦੀ ਵੀ ਪਾਈ ਦੀ ਆ। ਚਲੋ ਫਿਰ ਬਣਾਓ ਜਲਦੀ। ਮੈਂ ਬਣਾਵਾਂ? ਖਤਰਨਾਕ ਹਲਵਾਈ ਆਂ ਮੈਂ, ਬਣਾਉਣਾ। ਲੈ ਲਓ ਵੱਡੇ ਹਲਵਾਈ ਦਾ ਕੰਮ। ਕਹਿੰਦੇ ਬੇਸਣ ਘਟ ਗਿਆ। ਲੱਗਦਾ ਸਰਦਾਰਨੀ ਤੈਨੂੰ ਵੀ ਨਹੀਂ ਆਉਂਦੇ ਪਕੌੜੇ। ਲੋੜ ਪੈ ਗਈ ਨਾ ਮੇਰੀ? ਦੱਸ ਕਿੰਨਾ ਪਾਵਾਂ? ਬਸ। ਦੇਖ ਲਓ ਵੱਡੇ ਹਲਵਾਈਆਂ ਦਾ ਕੰਮ। ਪੈ ਗਈ ਨਾ ਮੇਰੀ ਲੋੜ? ਕਹਿੰਦੀ ਬੇਸਣ ਘਟ ਗਿਆ। ਮੈਂ ਤੈਨੂੰ ਪਹਿਲਾਂ ਕਿਹਾ ਮੇਰੇ ਤੋਂ ਬਗੈਰ ਪਕੌੜੇ ਨਹੀਂ ਬਣਨੇ, ਮੈਨੂੰ ਬਣਾ ਲੈਣ ਦੇ। ਹੋਰ ਤਾਂ ਨਹੀਂ ਪਾਣਾ? ਲੂਣ ਮਿਰਚ ਮਸਾਲਾ ਤਾਂ ਨਹੀਂ ਪਾਣਾ? ਦੇਖ ਲੈ ਜੇ ਪਾਣਾ। ਮੇਰੇ ਤੋਂ ਬਗੈਰ ਵੈਸੇ ਬਣਨੇ ਨਹੀਂ। ਮੈਂ ਕਹਿੰਦਾ ਮੈਂ ਬਣਾਉਣਾ, ਮੈਂ 2 ਮਿੰਟ ਚ ਬਣਾ ਦੇਣੇ ਆ। ਬਣਾਵਾਂ? ਦੇਖ ਲੈ।
ਆਪੇ ਬਣਾ ਲੈਣੇ, ਤੁਹਾਨੂੰ ਆਏ।
ਮੇਰੇ ਪਕੌੜੇ ਖਾਧੇ, ਤੈਨੂੰ ਪਤਾ ਬੰਦੇ ਘੈਂਟ ਹੀ ਬਣਨਗੇ। ਹੋਰ ਘਟ ਗਿਆ? ਸਾਰਾ ਹੀ ਬੇਸਣ ਪਾ ਦੇ, ਇੱਕ ਵਾਰ ਚ ਹੀ ਪਾ ਦੇ, ਐਵੇਂ ਨਾ ਥੋੜਾ ਥੋੜਾ ਬੇਸਣ ਪਾਈ ਜਾ। ਉਹ ਸ਼ੇਰਾ ਕਿੱਧਰ ਗਿਆ ਆਪਣਾ? ਸ਼ੇਰਾ ਕਿੱਥੇ ਹੈ ਯਾਰ? ਸ਼ੇਰਾ ਕਿੱਥੇ ਲੁੱਕ ਕੇ ਬੈਠਾ ਦੇਖੋ। ਸ਼ੇਰਾ ਸਾਡਾ ਬੰਦਾ ਖਤਰਨਾਕ ਹੀ ਆ। ਬਣਾਨੇ ਇਹਦੇ ਲਈ ਪਏ ਆ, ਇਹ ਪਤਾ ਨਹੀਂ ਕੀ ਕਰੀ ਜਾਂਦਾ। ਹਾਂ ਓਏ, ਹਾਂ ਬੋਲ। ਡੈਡੀ। ਓਏ, ਗਾਲਾਂ ਨਹੀਂ ਕੱਢਣੀਆਂ ਪੁੱਤ, ਤੇਰੇ ਕੰਨ ਤੇ ਮਾਰਨੀ ਮੈਂ। ਲੋ ਜੀ, ਸਰਦਾਰਨੀ ਨੇ ਰੱਖਤੀ ਕੜਾਹੀ, ਹੁਣ ਲੱਗੇ ਤੇਲ ਪਾਉਣ। ਤੇਲ ਮੈਂ ਪਾ ਦੇਵਾਂ? ਕਿੰਨਾ ਪਾਵਾਂ? ਹੈਂ? ਆਪ ਹੀ ਪਾ ਦੇ, ਮੇਰੇ ਤੋਂ ਵੱਧ ਘੱਟ ਪੈ ਜਾਣਾ। ਅੱਛਾ, ਹੋ ਗਿਆ ਤਿਆਰ।
ਪਾ ਦੇ, ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ। ਬਸ। ਚਲੋ ਜੀ, ਹੁਣ ਇਹਨੂੰ ਕਿੰਨੀ ਕੁ ਦੇਰ ਰੱਖਣਾ?
ਗਰਮ ਕਰ ਲਈਏ।
ਹੈਂ?
ਗਰਮ ਨਹੀਂ ਕਰਨਾ ਚਾਹੀਦਾ?
5-10 ਮਿੰਟ। ਅੱਛਾ, 10 ਕੁ ਮਿੰਟ ਲੱਗੂਗੇ। ਆ ਜਾਨੂੰ ਸ਼ੇਰੇ ਨਾਲ ਦੇਖਦੇ ਆਂ ਆਪਾਂ, ਸ਼ੇਰਾ ਕੀ ਕਰਦਾ। ਸ਼ੇਰੇ, ਆਹ ਗੱਡੀਆਂ ਦਿਖਾ ਦੇ ਆਪਣੀਆਂ। ਆ ਸ਼ੇਰੇ ਦੀ ਗੱਡੀ ਆ, ਦੇਖੋ। ਸ਼ੇਰੇ, ਆਹ ਕਿਹੜਾ ਟੈਂਕਰ ਜਿਹਾ ਤੇਰਾ? ਹੈਂ? ਸ਼ੇਰੇ ਨੇ ਪਕੌੜੇ ਨਹੀਂ ਖਾਣੇ ਆ ਨਾ ਸ਼ੇਰੇ? ਖਾਣੇ ਆ? ਸ਼ੇਰੇ, ਹਾਏ ਕਰ ਦੇ ਸਾਰਿਆਂ ਨੂੰ। ਸ਼ੇਰੇ, ਸਾਰਿਆਂ ਨੂੰ ਹਾਏ ਕਰ ਦੇ, ਹਾਏ। ਬਾਏ। ਬਾਏ ਨਹੀਂ, ਹਾਏ। ਕਹਿ ਹਾਂਜੀ।
ਹਾਂਜੀ।
ਕਿੱਦਾਂ ਸਾਰੇ? ਸ਼ੇਰੇ ਦੀਆਂ ਦੋ ਗੱਡੀਆਂ ਦੇਖੋ, ਸ਼ੇਰਾ ਦਿਖਾਉਂਦਾ। ਚਲੋ, ਆਪਾਂ ਚੱਲਦੇ ਫੇਰ ਪਕੌੜਿਆਂ ਨੂੰ, ਪਕੌੜੇ ਬਣਾਉਂਦੇ ਆ। ਜਾਣਾ ਸੀਗਾ ਮਾਰਕੀਟ, ਮੈਂ ਕੰਮ ਜਾਣਾ ਸੀ। ਇੱਕ ਸ਼ੇਰੇ ਦੇ ਸੈਂਡਲ ਲੈਣੇ ਸੀ, ਕੱਲ੍ਹ ਸੈਂਡਲ ਲੈ ਨਹੀਂ ਹੋਏ। ਤੇ ਮੀਂਹ ਨਹੀਂ ਹਟਦਾ, ਮੀਂਹ ਪੈ ਹੀ ਬਹੁਤ ਜ਼ਿਆਦਾ ਰਿਹਾ। ਹੁਣ ਕਿੰਨਾ ਤੇਜ਼ ਆ ਮੀਂਹ ਬਾਹਰ, ਮੀਂਹ ਬਹੁਤ ਤੇਜ਼ ਪੈ ਰਿਹਾ ਬਾਹਰ ਤੇ ਬਾਹਰ ਜਾ ਨਹੀਂ ਹੋਣਾ। ਤੇ ਦੇਖਦੇ ਆ ਤੇ ਸ਼ੇਰੇ ਨਾਲ ਇੰਜੋਏ ਕਰਦੇ ਆ ਘਰੇ ਹੀ। ਨਹੀਂ ਤਾਂ ਹੁਣ ਨੂੰ ਜੇ ਮੈਂ ਨਾ ਵਲੋਗ ਬਣਾਉਂਦਾ ਹੁੰਦਾ, ਮੈਂ ਪਤਾ ਕੀ ਕਰਨਾ ਸੀ? ਮੈਂ ਯਾਰਾਂ ਦੋਸਤਾਂ ਨਾਲ ਚੱਲ ਜਾਣਾ ਸੀ, ਜਾਂ ਅਸੀਂ ਬਾਹਰ ਪਕੌੜੇ ਪਕੌੜੇ ਖਾਣ ਚੱਲ ਜਾਣਾ ਸੀ, ਜਾਂ ਬਾਹਰ ਘੁੰਮਣਾ ਸੀ, ਜਾਂ ਮੀਂਹ ਦੇ ਵਿੱਚ ਨਜ਼ਾਰੇ ਲੈਣੇ ਸੀ। ਪਰ ਆਹ ਵਲੋਗ ਦਾ ਦੇਖੋ ਬੈਨੀਫਿਟ ਕੀ ਆ ਮੈਨੂੰ, ਮੈਂ ਆਪਣੇ ਜਵਾਕਾਂ ਨਾਲ ਘਰੇ ਬੈਠਾ, ਆਪਣੇ ਸ਼ੇਰੇ ਨਾਲ, ਸ਼ੇਰੇ ਨਾਲ ਖੱਪ ਕਰਦਾ। ਯਾਰ ਦੋਸਤ ਦਾ ਫੋਨ ਆਇਆ ਵੀ ਸੀ, ਵੈਸੇ ਜਾਣਾ ਸੀਗਾ ਪਰ ਮੈਂ ਮਨਾ ਕਰਤਾ। ਮੈਂ ਕਿਹਾ ਚੱਲ ਹੁਣ ਘਰੇ ਹੀ ਕਰਦੇ ਆ, ਨਜ਼ਾਰੇ ਲੈਨੇ ਆ ਫੈਮਿਲੀ ਨਾਲ, ਹਨਾ। ਪਤਾ ਨਹੀਂ ਤੇਲ ਤਾਂ ਗਰਮ ਹੋ ਗਿਆ, ਹੋਇਆ ਨਹੀਂ? ਮੈਂ ਬਣਾਉਂਗਾ, ਮੈਂ ਬਣਾਵਾਂ? ਮੈਂ ਬਣਾਨਾ। ਮੀਂਹ ਬਹੁਤ ਤੇਜ਼ ਆ ਬਾਹਰ, ਬਹੁਤ ਜ਼ਿਆਦਾ ਤੇਜ਼ ਆ ਮੀਂਹ। ਹਾਂਜੀ ਗਾਇਸ, ਆ ਗਾਇਸ ਆ ਗਏ। ਕੀ ਕਰਨਾ ਦੱਸ? ਕੀ ਕਰਨਾ ਦੱਸ? ਚੱਲ ਚੱਲ ਚੱਲ, ਦਿਖਾਨੇ ਆਪਾਂ, ਦਿਖਾ ਦਿੰਦੇ ਤੇਰੀ ਗੱਡੀ। ਚੱਲ ਚਲੋ ਚਲੋ। ਕਹਿੰਦਾ ਮੇਰੀਆਂ ਗੱਡੀਆਂ ਦਿਖਾ। ਅੱਛਾ, ਮੀਂਹ ਦਿਖਾ ਰਿਹਾ, ਕਹਿੰਦਾ ਮੀਂਹ ਬਹੁਤ ਪੈ ਰਿਹਾ ਸ਼ੇਰੇ ਬਾਹਰ। ਮੀਂਹ ਬਹੁਤ ਪੈ ਰਿਹਾ, ਮੀਂਹ ਬਹੁਤ ਪੈ ਰਿਹਾ ਸ਼ੇਰਾ ਕਹਿੰਦਾ ਬਾਹਰ। ਚੱਲ ਆਇਆ, ਤੇਲ ਗਰਮ ਹੋ ਗਿਆ। ਸ਼ੇਰੇ ਆਇਆ ਜਲਦੀ, ਪਕੌੜੇ ਬਣਾਈਏ, ਆ ਜਾ। ਹੈਂ? ਬਾਹਰ ਨਹੀਂ ਜਾਣਾ। ਪਕੌੜੇ ਬਣਨੇ ਸ਼ੁਰੂ ਹੋ ਗਏ।
ਹਨੀ, ਪਾਲਕ ਫੜ ਕੇ ਲਿਆਵਾਂ?
ਮੀਂਹ ਪੈਂਦਾ ਪੈਂਦਾ।
ਹੈਂ? ਪਰ ਮੀਂਹ ਨਹੀਂ ਹਟਦਾ ਬਾਹਰੋਂ, ਬਾਹਰ ਮੀਂਹ ਬਹੁਤ ਤੇਜ਼ ਪੈਂਦਾ। ਉਹ ਬਾਹਰ ਨਹੀਂ ਜਾਣਾ ਪਾਪਾ, ਮੀਂਹ ਆ ਦੇਖੋ। ਆਹ ਦੇ, ਆਹ ਦੇ, ਆਹ ਦੇ ਪਕੌੜੇ ਬਣਦੇ ਦੇਖੋ। ਲੈ ਵੀ ਪਕੌੜੇ ਬਣਨ ਲੱਗੇ ਆ, ਹੁਣ ਖਾਂਦੇ ਆ ਪਕੌੜੇ। ਸੌਸ ਪਈ ਆ ਫਰਿੱਜ 'ਚ ਆਪਣੇ ਕੋਲ? ਆਪਣੀ ਫਰਿੱਜ ਆ, ਪਤਾ ਨਹੀਂ ਕੀ ਕੀ ਮਟੀਰੀਅਲ, ਜ਼ਿਆਦਾ ਸ਼ੇਰੇ ਦਾ ਹੀ ਆ। ਆ ਪਈਆਂ ਸੌਸਾਂ ਨਾ, ਦੇਖੋ ਸੌਸ ਮੈਕਡੀ, ਮੈਨੂੰ ਲੱਗਦਾ ਕੱਲ੍ਹ ਮੋਹਿਤ ਨੇ ਚੱਕ ਕੇ ਲਿਫਾਫੇ 'ਚ ਪਾ ਲਈਆਂ ਸੀ। ਸਾਡਾ ਮੋਹਿਤ ਬੰਦਾ ਖਤਰਨਾਕ ਆ, ਬਹੁਤ ਜ਼ਿਆਦਾ ਖਤਰਨਾਕ। ਇਹ ਮੋਹਿਤ ਨੇ ਪਾਈਆਂ ਸੀ ਨਾ? ਆਹ ਦੇਖ ਲਓ, ਮੋਹਿਤ ਨੇ ਮੈਕਡੀ ਦੀਆਂ। ਮੋਹਿਤ ਸਾਡਾ ਦੇਖ ਲਓ ਕਿੱਡਾ ਖਤਰਨਾਕ ਆ। ਮੋਹਿਤ ਇਹੀ ਕੰਮ ਕਰਦਾ, ਇਹ ਜ਼ਿਆਦਾ ਜਾਂਦੇ ਰਹਿੰਦੇ ਨਾ। ਹੁਣ ਸਾਡੇ ਵਰਗਾ ਤਾਂ ਚਲੋ ਜਾਂਦਾ ਨਹੀਂ ਹੈਗਾ, ਇਹ ਜਾਂਦਾ, ਇਹ ਖੱਪ ਬਹੁਤ ਕਰਦਾ ਸਾਡਾ। ਇਹ ਵੱਡਾ ਸ਼ੇਰਾ ਸਾਡਾ ਬਹੁਤ ਤੰਗ ਕਰਦਾ। ਉਹ ਦੇਖ ਲਓ ਗੁੱਸਾ ਕਰਕੇ ਕਿੱਥੇ ਬਹਿ ਗਿਆ। ਹਾਂਜੀ, ਦੱਸੋ ਕੀ ਗੱਲ ਆ? ਬਾਹਰ ਨਹੀਂ ਜਾਣਾ, ਬਾਹਰ ਮੀਂਹ ਪੈਂਦਾ। ਨਹੀਂ ਜਾਏਂਗੇ ਬਾਹਰ। ਫਿਰ ਦੇਖ ਲੈ ਸ਼ੇਰੇ, ਤੈਨੂੰ ਫਰਾਈ ਨਹੀਂ ਦੇਣੇ ਮੈਂ। ਫਰਾਈਜ਼ ਖਾਣੇ ਆ? ਨਹੀਂ ਖਾਣੇ ਫਰਾਈਜ਼? ਮੇਰਾ ਪੁੱਤ ਨਹੀਂ ਫਿਰ। ਆਜੋ, ਆਜੋ, ਫਰਾਈਜ਼ ਖਾਈਏ। ਆਜਾ ਬਾਬੂ, ਪਕੌੜੇ ਬਣ ਗਏ, ਜਲਦੀ ਆ ਜਾ। ਸਨੀ, ਬਣ ਗਏ? ਮੈਂ ਕਿਹਾ ਮੈਂ ਵੀ ਟਰਾਈ ਕਰਕੇ ਦੇਖਾਂ ਪਕੌੜੇ ਕਿੱਦਾਂ ਬਣਦੇ ਆ। ਇਹ ਸਨੀ, ਸਿੰਗਲ ਹੀ ਕਰਨੇ ਆ, ਡਬਲ ਕਰਨੇ ਆ?
ਡਬਲ ਫਰਾਈ ਕਰਨੇ।
ਹੈਂ?
ਡਬਲ।
ਜੇ ਜ਼ਿਆਦਾ ਹਲਾਈ ਤਾਂ ਟੁੱਟ ਜੂਗੇ ਨਾ। ਸ਼ੇਰਾ ਆਪਣਾ ਹੀ ਰੌਲਾ ਪਾਈ ਜਾਂਦਾ, ਕਹਿੰਦਾ ਮੈਂ ਬਾਹਰ ਜਾਣਾ ਆ, ਬਾਹਰ ਜਾਣਾ। ਇਹਨੇ ਬਹੁਤ ਤੰਗ ਕੀਤਾ। ਤੂੰ ਬਣਾ ਪਕੌੜੇ। ਦੁਖੀ ਕਰੀ ਜਾਂਦਾ, ਬਾਹਰ ਜਾਣਾ, ਬਾਹਰ ਜਾਣਾ। ਦੇਖਿਓ ਆ ਕਿੱਦਾਂ ਕਲੇਸ਼ ਕਰਦਾ ਆ। ਬਾਬੂ ਬਾਹਰ ਹੁਣੀ ਤੂੰ ਕੱਪੜੇ ਬਦਲੇ ਆ, ਮੀਂਹ ਨਹਾ ਕੇ ਆਇਆ। ਚੱਲ ਜਾ ਫਿਰ ਜਾ, ਚੱਲ ਜਾ, ਭੱਜ ਜਾ। ਆ ਦੇਖੋ, ਆ ਗਿਆ ਬਾਹਰ। ਆ ਬਾਹਰ ਪਤਾ ਨਹੀਂ ਇਹਨੇ ਗੱਡੀ ਚਲਾਈ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਵੀ ਏਦਾਂ ਹੀ ਮੀਂਹ ਦੇ ਵਿੱਚ ਨਹਾਉਂਦੇ ਸੀ ਨਾ। ਨਿਕਲੇ ਆ, ਚੈੱਕ ਕਰਦੇ ਆ ਕਿੱਦਾਂ ਦੇ ਆ।
ਕੱਚੇ।
ਇਹ ਹਨੀ ਕੱਚੇ ਆ? ਥੋੜਾ ਚੈੱਕ ਕਰ ਲੈਂਦੇ ਆ, ਚੈੱਕ ਕਰਨ ਨੂੰ ਕੀ। ਗਰਮ ਬਹੁਤ ਆ ਬਾਬਾ, ਗਰਮ ਬਹੁਤ ਆ। ਬਾਬੂ, ਹਰੇਕ ਗੱਲ ਤੇ ਤੂੰ ਗਲਤ ਬੋਲਦਾ। ਆਹ ਦੇਖ ਲਓ, ਭੰਨਤੀ ਗੱਡੀ।
ਗਮ ਆ ਪੁੱਤ, ਆ ਲੈ।
ਆ ਦੇਖੀ, ਦੇਖੀ, ਖਾਣ ਦੇ, ਖਾਣ ਦੇ, ਖਾਣ ਦੇ ਇਹਨੂੰ, ਖਾਣ ਦੇ। ਹੁਣ ਪਾਣੀ ਚੱਕੂਗਾ। ਪਾਣੀ ਹੈ ਨਹੀਂ, ਖਾਲੀ, ਉਹ ਖਾਲੀ ਬੋਤਲ ਬਾਹਰ ਕੱਢ ਦੇ। ਦੇਖ ਲਓ ਕਿੱਡਾ ਤੇਜ਼ ਹੈ ਨਾ ਇਹ ਬੰਦਾ ਸਾਡਾ। ਲਿਆ, ਮੈਂ ਦੇ ਦਿੰਦਾ ਬਾਬੂ ਪਾਣੀ।
ਗਲਾਸ ਦਵਾਂ?
ਹਾਂਜੀ।
ਉਹ ਗਲਾਸ ਦਿੰਨਾ, ਕਿੱਧਰ ਚੱਲੇ ਆ? ਹਾਂਜੀ।
ਹਾਂਜੀ।
ਲੈ ਮੈਂ ਗਲਾਸ ਦਵਾਂ।
ਹਾਂਜੀ।
ਹਾਂਜੀ, ਜਦ ਤੱਕ ਬਣਦੇ ਆ ਪਕੌੜੇ ਤੇ ਮੈਂ ਬਣਾਉਣਾ ਚਾਹ। ਸਰਦਾਰਨੀ ਕਹਿੰਦੀ ਹੁਣ ਤੁਸੀਂ ਚਾਹ ਬਣਾਓ। ਮੈਂ ਕਿਹਾ ਚਾਹ ਬਣਾ ਲੈਣ, ਚਾਹ ਦੀ ਕਿਹੜੀ ਗੱਲ, ਉਦਣ ਬਣਾਈ ਸੀ ਮੈਂ ਆਪਣੇ ਸ਼ੇਰੇ ਲਈ। ਪੱਤੀ ਪਾ ਦੇਵਾਂ ਕਿ ਰੁੱਕ ਕੇ ਪਾਵਾਂ? ਸਾਹਮਣੇ ਪਾਣੀ ਗਰਮ ਹੋ ਜਾਵੇ, ਫੇਰ ਪਾਉਂਦੇ ਆ। ਦੇਖ ਲਾ ਸਰਦਾਰਨੀ, ਤੇਰੇ ਸਰਦਾਰ ਨੇ ਬਣਾਏ ਪਕੌੜੇ, ਵਧੀਆ ਬਣੇ ਨਾ? ਜੇ ਮੈਂ ਨਾ ਤੈਨੂੰ ਨੂਣ ਮਿਰਚ ਦੱਸਦਾ ਕਿੱਦਾਂ ਪੈਣਾ, ਤੈਨੂੰ ਥੋੜ੍ਹੀ ਪਤਾ ਲੱਗਣਾ ਸੀ। ਇਹ ਤਾਂ ਅਸੀਂ ਪਕੌੜੇ ਬਣਾਉਂਦੇ ਰਹੇ ਆਂ। ਮੈਂ ਤੇ ਸ਼ੇਰਾ ਅਸੀਂ ਪਕੌੜੇ ਬਣਾਏ ਆ ਨਾ ਸ਼ੇਰੇ ਉਦਣ। ਆਪਾਂ ਤਾਂ ਪਾਪੜ ਤਲੇ ਸੀ ਬਾਬੂ। ਹਾਂ, ਫਰਾਈ ਬਣਾਏ ਸੀ, ਫਰਾਈ। ਹੁਣ ਨਾ ਪਕੌੜੇ ਲੈਣ ਆਈਂ, ਤੂੰ ਅੱਧਾ ਕਿਲੋ ਖਾ ਗਿਆ ਏਦਾਂ ਖੜਾ ਖੜਾ ਈ। ਪਾਪਾ ਸਾਡੇ ਨਾਲ ਕੀ ਖਾਏਂਗਾ, ਤੇ ਇਕੱਲਾ ਹੀ ਖਾਈ ਗਿਆ ਯਾਰ। ਆ ਗਿਆ ਸ਼ੇਰਾ, ਆ ਗਿਆ ਪਕੌੜੇ ਲੈਣ, ਪਕੌੜੇ ਲੁਕੋ ਲੈ। ਆ ਹਾਈ ਫਾਈ, ਹਾਈ ਫਾਈ, ਵਾਹ। ਪਾਪਾ ਯੰਮੀ ਬਣੇ?
ਹਾਂ ਮੰਮੀ।
ਪਕੌੜੇ ਬਾਅਦ ਚੋਂ। ਉਹ ਗੁੱਸਾ ਕਰਕੇ ਚਲ ਗਿਆ ਦੇਖ। ਚਲੋ ਉਹ ਖਾ ਲਾ, ਆ ਜਾ, ਆ ਜਾ, ਆ ਜਾ, ਆ ਜਾ। ਕਹਿੰਦੀ ਆ ਪਕੌੜੇ ਹੋ ਗਏ ਕੱਚੇ, ਪਤਾ ਨਹੀਂ ਪੱਕੇ, ਇਹਨੂੰ ਕੱਢਦੇ ਆ। ਮੈਂ ਕਿਹਾ ਚੱਲ ਜਦ ਤੱਕ ਮੈਂ ਆਪਣੀ ਚਾਹ ਬਣਾਉਣਾ। ਚਾਹ ਕਿਹੜਾ ਸੌਖੀ ਆ, ਕਈਆਂ ਨੂੰ ਤਾਂ ਚਾਹ ਵੀ ਨਹੀਂ ਆਉਂਦੀ ਬਣਾਉਣੀ, ਮੈਂ ਤਾਂ ਚਾਹ ਵੀ ਬਣਾ ਲੈਨਾ। ਪਕੌੜੇ ਤਿਆਰ ਹੋ ਗਏ। ਸਰਦਾਰਨੀ, ਬਣ ਗਿਆ ਇਹ?
ਨਹੀਂ, ਇੱਕ ਵਾਰੀ ਹੋਰ ਪਾਵਾਂਗੇ।
ਇੱਕ ਵਾਰੀ ਹੋਰ ਕਰਨੇ। ਦੇਖ, ਬਾਹਰ ਜਾਂਦੇ, ਵੈਸੇ ਤਾਂ ਸਲਾਹ ਬਾਹਰ ਜਾਣ ਦੀ ਸੀ, ਪਰ ਮੈਂ ਕਹਿੰਦਾ ਘਰੇ ਬਹੁਤ ਵਧੀਆ ਹੈ। ਬਹੁਤ ਬਾਹਰ ਜਾਣ ਨੂੰ ਨਾਲੇ ਟਾਈਮ ਖਰਾਬ ਹੋਣਾ ਸੀ, ਨਾਲੇ ਬਾਹਰ ਮੀਂਹ ਪੈਂਦਾ, ਤੇ ਘਰੇ ਬਣ ਗਏ, ਨਾਲੇ ਸ਼ੇਰੇ ਨਾਲ ਅਸੀਂ ਖੱਪ ਕੀਤੀ। ਆਹ ਸ਼ੇਰਾ ਦੇਖ ਲਓ ਆ ਗਿਆ। ਸ਼ੇਰੇ, ਚਾਹ ਬਣਾਈਏ ਚੱਲ। ਕਹਿੰਦਾ ਦੇ ਪਕੌੜੇ ਦੇ। ਦੇਖ ਲਓ ਕਿੱਦਾਂ ਬੋਲਦਾ, ਗਾਲਾਂ ਕੱਢਦਾ ਹੈ, ਬੜਾ ਤੇਜ਼। ਕਾਕਾ ਤੂੰ ਸਕੂਲੇ ਚੱਲ, ਤੈਨੂੰ ਫੇਰ ਮੈਂ ਦੱਸੂੰਗਾ। ਹਾਂ ਚੱਲ ਉੱਥੇ ਆਪਣੀ ਪਲੇਟ 'ਚ ਜਾ ਕੇ ਖਾ, ਭੱਜ ਭੱਜ ਜਾ, ਭੱਜ ਜਾ, ਆਪਣੀ ਪਲੇਟ 'ਚ ਜਾ ਕੇ ਖਾ। ਦੇਖ ਲਓ ਕਿੱਦਾਂ ਬੋਲਦਾ ਹੈਗਾ ਨਾ, ਖੱਪੀ ਬੰਦਾ ਸਾਡਾ ਇਹ। ਚਲੋ ਜੀ, ਪਕੌੜੇ ਹੋਣ ਲੱਗੇ ਸਾਡੇ ਪੱਕੇ। ਪੱਕੇ ਕਹਿੰਦੇ ਇਹਨਾਂ ਨੂੰ? ਪੱਕੇ ਕਹਿੰਦੇ ਆ ਕਿ ਡਬਲ ਫਰਾਈ ਕਹਿੰਦੇ ਆ? ਹਾਂ, ਪਕੌੜੇ ਹੋਣ ਲੱਗੇ ਸਾਡੇ ਡਬਲ ਫਰਾਈ। ਹੁਣ ਬਣਦੀ ਪਈ ਆ ਸਾਡੀ ਚਾਹ। ਤੇ ਹੁਣ ਪਕੌੜੇ ਤਿਆਰ ਕਰਕੇ ਚਾਹ ਬਣਾ ਕੇ ਤੁਹਾਨੂੰ ਮਿਲਦੇ ਆ। ਤੇ ਹੁਣ ਸਬਰ ਮੇਰੇ ਤੋਂ ਹੋ ਨਹੀਂ ਰਿਹਾ, ਮੈਂ ਵੀ ਇੱਕ ਅੱਧਾ ਪਕੌੜਾ ਖਾ ਹੀ ਲਵਾਂ। ਮਿਲਦੇ ਆ ਤੁਹਾਨੂੰ। ਬਣ ਗਏ ਸਾਡੇ, ਤਿਆਰ ਹੋ ਗਏ, ਚਾਹ ਸਾਡੀ ਬਣਦੀ ਆ। ਦੇਖੋ ਸਰਦਾਰਨੀ ਨੇ ਡੈਕੋਰੇਟ ਕਿੱਦਾਂ ਕੀਤਾ ਲੈ। ਅਸੀਂ ਚੀਜ਼ ਵਧੀਆ ਹੀ ਬਣਾ ਕੇ ਖਾਈ ਦੀ ਘਰੇ। ਸਾਡੀ ਸਰਦਾਰਨੀ ਚੀਜ਼ ਸਾਨੂੰ ਘੈਂਟ ਹੀ ਖਵਾਉਂਦੀ ਆ, ਮਾੜੀ ਨਹੀਂ ਖਵਾਉਂਦੀ। ਹੁਣ ਚਾਹ ਸਾਡੀ ਬਣ ਗਈ। ਚਾਹ ਦੀ ਡਿਊਟੀ ਮੇਰੀ ਸੀ ਨਾ। ਅਦਰਕ ਵੀ ਪਾਇਆ ਸੀ ਸੱਚ, ਮੈਂ ਤੁਹਾਨੂੰ ਅਦਰਕ ਦਾ ਦੱਸਣਾ ਹੀ ਭੁੱਲ ਗਿਆ, ਅਦਰਕ ਪਾਇਆ ਸੀ। ਹਾਂ, ਅਦਰਕ ਪਾਇਆ, ਹੁਣ ਦੁੱਧ ਪਾਉਂਦੇ ਆ ਤੇ ਚਾਹ ਆਪਣੀ ਰੈਡੀ ਆ। ਤੇ ਆਹ ਪਕੌੜੇ ਆਪਣੇ ਤਿਆਰ ਆ। ਹੁਣ ਤੁਹਾਨੂੰ ਮਿਲਦੇ ਆ ਆਪਾਂ ਦੋਨੇ ਚੀਜ਼ਾਂ ਤਿਆਰ ਕਰਕੇ ਤੇ ਪਕੌੜੇ ਚੱਕ ਕੇ ਖਾਈਏ ਇੱਕ ਅੱਧਾ। ਤੁਹਾਨੂੰ ਵੀ ਦੱਸਦੇ ਆ ਪਕੌੜੇ ਬਣੇ ਕਿੱਦਾਂ ਦੇ ਆ। ਸਰਦਾਰਨੀ ਨਜ਼ਾਰਾ ਆ ਗਿਆ। ਮੈਂ ਤੇਰੀ ਚੀਜ਼ ਨੂੰ ਮਾੜਾ ਕਹਿ ਕੇ ਜਾਣਾ ਕਿੱਥੇ? ਕੋਈ ਕਹਿ ਸਕਦਾ ਆਪਣੀ ਘਰ ਵਾਲੀ ਦੀ ਚੀਜ਼ ਨੂੰ ਮਾੜਾ?
ਵਾਓ, ਸ਼ੇਰੇ ਨੇ ਵੀ ਕਹਿੰਦਾ ਮੈਂ ਵੀ ਵੀਡੀਓ ਬਣਾਈ ਆ। ਬਹੁਤ ਘੈਂਟ ਜੀ। ਪਕੌੜੇ ਸਾਡੇ ਬਣ ਕੇ ਤਿਆਰ ਹੋ ਗਏ ਆ, ਤੁਸੀਂ ਵੀ ਦੇਖੋ। ਪਕੌੜੇ ਬਹੁਤ ਸਵਾਦ ਬਣੇ ਆ, ਸਰਦਾਰਨੀ ਨੇ ਬਹੁਤ ਸਵਾਦ ਬਣਾਏ। ਸਰਦਾਰਨੀ ਹਰੇਕ ਚੀਜ਼ ਵੈਸੇ ਵਧੀਆ ਹੀ ਬਣਾਉਂਦੀ ਆ ਤੇ ਮਾੜਾ ਕੋਈ ਵੀ ਨਹੀਂ ਕਹਿ ਸਕਦਾ ਆਪਣੀ ਘਰ ਵਾਲੀ ਦਾ ਸਮਾਨ ਨੂੰ ਕਹਿ ਕੇ ਜਾਣਾ ਕਿੱਥੇ ਆ। ਪਕੌੜੇ ਬੜੇ ਸਵਾਦ ਬਣੇ ਆ। ਤੇ ਦੂਜੀ ਗੱਲ ਇਹ, ਮੈਂ ਨਾ ਬਹੁਤ ਧੰਨਵਾਦ ਕਰਦਾ ਆਪਣੇ ਹਰਪ੍ਰੀਤ ਜੀ ਦਾ। ਹਰਪ੍ਰੀਤ ਸਿੰਘ ਹਮੇਸ਼ਾ ਹੀ ਹਰੇਕ ਵੀਡੀਓ ਤੇ ਕਮੈਂਟ ਕਰਦੇ ਆ। ਤੇ ਅੰਕੁਰ ਵੀਰ, ਅੰਕੁਰ ਗੁਲਾਟੀ, ਇਹਨਾਂ ਨੇ ਵੀ ਵਧੀਆ ਪਿਆਰ ਕਰਦੇ ਆ, ਕਮੈਂਟ ਕਰਦੇ ਆ। ਆਪਣੇ ਇੰਦਰਜੀਤ ਸਿੰਘ ਜੀ ਨੇ, ਹਰਪ੍ਰੀਤ ਸਿੰਘ ਜੀ ਦਾ, ਆਕਾਸ਼ ਸ਼ਰਮਾ ਜੀ, ਕੁਲਦੀਪ ਸਿੰਘ ਵੀ ਹਰੇਕ ਕਮੈਂਟ ਕਰਦਾ, ਮਨਪ੍ਰੀਤ ਕੌਰ, ਅਵਤਾਰ ਸਿੰਘ ਤੇ ਐਡਵੋਕੇਟ ਪਰਮ ਸੰਧੂ, ਰਾਧੇ ਸ਼ਰਮਾ ਮੇਰਾ ਭਰਾ, ਇਹ ਵੀ ਬਹੁਤ ਪਿਆਰ ਕਰਦਾ। ਸਾਡਾ ਬੈਂਸ ਵੀਰ, ਇਹ ਵੀ, ਜਸਵੀਰ ਕੌਰ, ਹਰਪ੍ਰੀਤ ਸਿੰਘ, ਰਾਧੇ ਸ਼ਰਮਾ, ਬਬਲੂ ਸੈਣੀ, ਸਾਰੇ ਬਹੁਤ ਪਿਆਰ ਕਰਦੇ ਆ, ਬਹੁਤ ਵੀਡੀਓ ਨੂੰ ਲਾਈਕ ਕਰਦੇ, ਕਮੈਂਟ ਕਰਦੇ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਆਪਣੇ ਭਰਾ ਦਾ ਇਦਾਂ ਹੀ ਸਾਥ ਦਿਓ ਤੇ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਗਾ। ਤੇ ਵੀਡੀਓ ਵਿੱਚ ਤੁਹਾਨੂੰ ਕਿਸੇ ਵੀ ਰੀਜ਼ਨ ਕਰਕੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਜਲਦੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ।